ਮੌਸਮ ਲਗਾਤਾਰ ਆਪਣੇ ਮਿਜ਼ਾਜ ਬਦਲ ਰਿਹਾ। ਤੁਸੀਂ ਦੇਖ ਸਕਦੇ ਹੋ ਕਿ ਤਸਵੀਰਾਂ ਦੇ ਵਿੱਚ ਧੁੰਦ ਜਿਹੜੀ ਹੈ ਬਹੁਤ ਜ਼ਿਆਦਾ ਪੈ ਰਹੀ ਹੈ। ਟ੍ਰੈਫਿਕ ਜ਼ਰੂਰ ਚੱਲ ਰਹੀ ਹੈ, ਪਰ ਟ੍ਰੈਫਿਕ ਵਾਲਿਆਂ ਨੂੰ ਇੱਕ ਵਾਰੀ ਜ਼ਰੂਰ ਤੁਹਾਨੂੰ ਵੀ ਕਹਿਣਾ ਚਾਹਾਂਗੇ ਕਿ ਜਦੋਂ ਵੀ ਤੁਸੀਂ ਬਾਹਰ ਨਿਕਲੋ, ਧੁੰਦ ਬਹੁਤ ਜ਼ਿਆਦਾ ਹੈ, ਤਾਂ ਤੁਸੀਂ ਆਰਾਮ ਦੇ ਨਾਲ ਆਪਣੀ ਜਿਹੜੇ ਵਾਹਨ ਆਰਾਮ ਦੇ ਨਾਲ ਚਲਾਓ, ਕਿਉਂਕਿ ਇਸ ਤਰ੍ਹਾਂ ਦੀਆਂ ਜਦੋਂ ਵੀ ਧੁੰਦ ਇਸ ਤਰ੍ਹਾਂ ਦੀ ਹੁੰਦੀ ਹੈ ਤਾਂ ਫਿਰ ਕਈ ਘਟਨਾਵਾਂ ਜਿਹੜੀਆਂ ਉਹ ਹੋ ਜਾਂਦੀਆਂ ਨੇ। ਇਸ ਕਰਕੇ ਤੁਸੀਂ ਹਮੇਸ਼ਾ ਹੀ ਜਦੋਂ ਵੀ ਆਪਣੇ ਕੰਮ ਤੇ ਬਾਹਰ ਨਿਕਲੋ ਤਾਂ ਫਿਰ ਥੋੜਾ ਜਿਹਾ ਆਪਣੀ ਗੱਡੀ ਨੂੰ, ਆਪਣੇ ਮੋਟਰਸਾਈਕਲ ਨੂੰ ਥੋੜਾ ਜਿਹਾ ਆਰਾਮ ਦੇ ਨਾਲ ਚਲਾਉਣਾ ਜ਼ਰੂਰੀ ਹੈ। ਤਾਂ ਧੁੰਦ ਜਿਹੜੀ ਆ ਬਹੁਤ ਜ਼ਿਆਦਾ ਪੈ ਰਹੀ ਹੈ, ਮੌਸਮ ਬੇਹੱਦ ਖਰਾਬ ਹੈ। 2-3 ਦਿਨਾਂ ਤੋਂ ਜਿਹੜੀ ਆ ਧੁੱਪ ਵੀ ਦਿਖਾਈ ਨਹੀਂ ਦੇ ਰਹੀ ਤੇ ਜਿਸ ਕਰਕੇ ਲੋਕਾਂ ਨੂੰ ਦਿੱਕਤਾਂ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਟ੍ਰੈਫਿਕ ਲਗਾਤਾਰ ਚੱਲ ਰਹੀ ਹੈ, ਪਰ ਕਈ ਵਾਹਨ ਜਿਹੜੇ ਆ ਤੇਜ਼ ਰਫ਼ਤਾਰ ਦੇ ਨਾਲ ਜਾ ਰਹੇ ਨੇ, ਤਾਂ ਇਸ ਤਰ੍ਹਾਂ ਕਦੇ ਨਹੀਂ ਕਰਨਾ ਚਾਹੀਦਾ। ਤੇਜ਼ ਰਫ਼ਤਾਰ ਜਿਹੜੀ ਆ ਉਹ ਕਦੇ ਨਾ ਕਦੇ ਤੁਹਾਨੂੰ ਜਿਹੜੀ ਆ ਮਹਿੰਗੀ ਪੈ ਸਕਦੀ ਹੈ। ਤਾਂ ਅਲਰਟ ਵੀ ਹੈ ਪੰਜਾਬ ਦੇ ਵਿੱਚ, ਧੁੰਦ ਦਾ ਵੀ ਅਲਰਟ ਹੈ, ਸ਼ੀਤ ਲਹਿਰ ਦਾ ਅਲਰਟ ਪੰਜਾਬ ਦੇ ਵਿੱਚ ਮੌਸਮ ਵਿਭਾਗ ਦੇ ਵੱਲੋਂ ਦਿੱਤਾ ਗਿਆ ਹੈ। ਤਾਂ ਲਗਾਤਾਰ ਮੌਸਮ ਆਪਣੇ ਮਿਜਾਜ਼ ਬਦਲ ਰਿਹਾ, ਬਾਰਿਸ਼ ਦਾ ਅਲਰਟ ਵੀ ਹੈ ਤੇ 4 ਤਰੀਕ ਤੋਂ 6 ਤਰੀਕ ਜਿਹੜੀ ਆ ਉਹ ਮੌਸਮ ਦੇ ਵਿੱਚ ਬਦਲਾਅ ਹੋਰ ਲੈ ਕੇ ਆਏਗੀ ਤੇ ਹੋਰ ਜ਼ਿਆਦਾ ਠੰਡ ਪੰਜਾਬ ਦੇ ਵਿੱਚ ਵਧੇਗੀ। ਪੰਜਾਬ ਦੇ ਵਿੱਚ ਠੰਡ ਜਿਹੜੀ ਆ ਲਗਾਤਾਰ ਵਧਦੀ ਜਾ ਰਹੀ ਹੈ ਤੇ ਸ਼ੀਤ ਲਹਿਰ ਦਾ ਅਲਰਟ ਵੀ ਜਿਹੜਾ ਆ ਜਾਰੀ ਕਰ ਦਿੱਤਾ ਗਿਆ। ਤਾਂ ਇੱਕ ਪੰਜਾਬ ਦੇ ਕੁਝ ਕੁ ਇਲਾਕਿਆਂ ਦੇ ਵਿੱਚ ਬਾਰਿਸ਼ ਦਾ ਅਲਰਟ ਜਿਹੜਾ ਹੈ ਉਹ ਜਾਰੀ ਕਰ ਦਿੱਤਾ ਗਿਆ ਕਿ ਪੰਜਾਬ ਦੇ ਕੁਝ ਕੁ ਇਲਾਕਿਆਂ ਦੇ ਵਿੱਚ, ਜ਼ਿਲ੍ਹਿਆਂ ਦੇ ਵਿੱਚ ਬਾਰਿਸ਼ ਹੋਵੇਗੀ। ਤਾਂ ਪੰਜਾਬ ਦੇ ਕਿਹੜੇ ਜ਼ਿਲ੍ਹੇ ਤੋਂ ਤੁਸੀਂ ਬਿਲੋਂਗ ਕਰਦੇ ਹੋ, ਕਮੈਂਟ ਕਰਕੇ ਜ਼ਰੂਰ ਦੱਸਣਾ ਤੇ ਕਿਹੜੇ ਜ਼ਿਲ੍ਹੇ ਤੋਂ ਤੁਸੀਂ ਇਹ ਖਬਰ ਦੇਖ ਰਹੇ ਹੋ, ਆਪਣੇ ਜ਼ਿਲ੍ਹੇ ਦਾ, ਆਪਣੇ ਇਲਾਕੇ ਦਾ, ਆਪਣੇ ਸ਼ਹਿਰ ਦਾ, ਆਪਣੇ ਪਿੰਡ ਦਾ ਜਿਹੜਾ ਮੌਸਮ ਦਾ ਹਾਲ ਦੱਸ ਕੇ ਕਮੈਂਟ ਜ਼ਰੂਰ ਕਰਨਾ ਕਿ ਤੁਸੀਂ ਕਿੱਥੋਂ ਜਿਹੜਾ ਰਹਿੰਦੇ ਹੋ ਤੇ ਕਿੱਥੋਂ ਤੁਸੀਂ ਇਹ ਖਬਰ ਦੇਖ ਰਹੇ ਹੋ ਤੇ ਤੁਹਾਡੇ ਇਲਾਕੇ ਦੇ ਵਿੱਚ, ਸ਼ਹਿਰ ਦੇ ਵਿੱਚ, ਪਿੰਡ ਦੇ ਵਿੱਚ ਮੌਸਮ ਕਿਹੋ ਜਿਹਾ ਹੈ, ਧੁੰਦ ਕਿੰਨੀ ਕੁ ਪੈਂਦੀ ਹੈ, ਸ਼ੀਤ ਲਹਿਰ ਹੈ, ਕੋਹਰਾ ਕਿੰਨਾ ਪੈਂਦਾ ਹੈ, ਜਿਹਨੂੰ ਕਹਿ ਦਿੰਦੇ ਕੱਕਰ ਜਿਹੜਾ ਆ ਪਿੰਡਾਂ ਦੇ ਵਿੱਚ। ਤਾਂ ਮੌਸਮ ਬੇਹੱਦ ਖਰਾਬ ਨਜ਼ਰ ਆ ਰਿਹਾ। 3 ਦਿਨਾਂ ਤੋਂ ਲੋਕ ਜਿਹੜੇ ਆ, ਜਦੋਂ ਤੋਂ ਸਭਾ ਖਤਮ ਹੋਈ ਆ, ਸ਼ਹੀਦੀ ਜੋੜ ਮੇਲ ਖਤਮ ਹੋਇਆ, ਉਸ ਤੋਂ ਬਾਅਦ ਬਾਰਿਸ਼ ਹੋਈ ਆ, ਬਾਰਿਸ਼ ਤੋਂ ਬਾਅਦ ਮੌਸਮ ਬਹੁਤ ਜ਼ਿਆਦਾ ਖਰਾਬ ਹੋ ਗਿਆ ਹੈ। ਮੌਸਮ ਨੇ ਆਪਣਾ ਰੰਗ ਦਿਖਾਣਾ ਸ਼ੁਰੂ ਕਰ ਦਿੱਤਾ, ਜਿਹਨੇ ਕਹਿ ਸਕਦੇ ਹਾਂ ਕਿ ਸਰਦੀ ਨੇ ਆਪਣਾ ਰੰਗ ਦਿਖਾਣਾ ਸ਼ੁਰੂ ਕਰ ਦਿੱਤਾ ਹੈ।